ਇਸ਼ਕ ਮਜਾਜੀ ਨੂੰ ਇਸ਼ਕ ਹਕੀਕੀ ਸਮਝ ਸਕਦਾ ਵੱਡੇ ਵੱਡੇ ਭਲੇਖੇ ਪੈ ਜਾਂਦੇ ਹੁਣ ਆਮ ਕੀ ਹੁੰਦਾ ਜਦੋਂ ਹੁਣ ਮੰਨ ਲਓ ਗੱਲ ਕਰਦੇ ਹੋ ਗੱਲ ਕਰਦੇ ਐ ਬੜੇ ਮੈਂ ਆਪਣੀ ਜ਼ਿੰਦਗੀ ਵਿੱਚ ਇਦਾਂ ਦੇ ਬੱਚੇ ਵੇਖੇ ਐ ਸਾਨੂੰ ਵੀ ਕਈ ਵਾਰੀ ਮਾਪਿਓ ਮਿਲਣ ਵਾਸਤੇ ਮੈਨੂੰ ਵੀ ਕਈ ਆ ਜਾਂਦੇ ਐ ਬਾਬਾ ਜੀ ਕੀ ਕਰੀਏ ਫਸ ਗਏ ਮੁੰਡਾ ਮੰਨਦਾ ਨਹੀਂ ਇਹ ਕਹਿੰਦਾ ਜੀ ਮੇਰਾ ਵਿਆਹ ਉੱਥੇ ਕਰੋ ਕਈ ਲੜਕੀਆਂ ਅੜੀ ਕਰਕੇ ਬਹਿ ਗਈਆਂ ਜੀ ਮੇਰਾ ਵਿਆਹ ਉੱਥੇ ਕਰੋ ਮੈਨੂੰ ਕਈ ਆ ਕੇ ਪੁੱਛਣਗੇ ਕਿਵੇਂ ਕਰੀਏ ਤੇ ਮੈਂ ਤਾਂ ਕਹਿੰਦਾ ਉਹਨਾਂ ਭਾਈ ਇਹਦੀ ਬਲਕੀ ਹੈ ਫਿਰ ਇਹਦੀ ਜ਼ਿੰਮੇਵਾਰੀ ਹੈ ਠੀਕ ਹੈ ਕਰਦੇ ਨੇ ਕਰ ਲੈਣ ਦੇ ਕਿੰਨਾ ਚਿਰ ਬੈਠੇ ਰਹੋਗੇ ੱੱਕਾ ਕਰਕੇ ਚੱਲੋ ਚਲੋ ਉਹਨਾਂ ਕਈ ਵਾਰੀ ਬੱਚਿਆਂ ਨਾਲ ਗੱਲਬਾਤ ਕਰੀਦੀ ਹੈ ਨਾ ਉਹ ਕਈ ਵਾਰੀ 10-10 ਘੰਟੇ ਗੱਲ ਕਰਨਗੇ 12-12 ਘੰਟੇ ਫੋਨ ਤੇ ਲੱਗੇ ਰਹਿਣਗੇ ਉਹਦਣ ਫਿਰ ਉਹ ਪ੍ਰੋਬਲਮਾਂ ਥੋੜਾ ਡਿਸਕਸ ਕਰਦੇ ਉਹ ਤੇ ਐਂ ਗੱਲਾਂ ਕਰਦੇ ਆ ਆਪਾਂ ਚੰਡੀਗੜ੍ਹ ਘੁੰਮਣ ਜਾਇਆ ਕਰਾਂਗੇ ਮੈਂ ਰੋਟੀ ਬਣਾ ਕੇ ਰੱਖਿਆ ਕਰੂੰ ਤੂੰ ਕੰਮ ਤੇ ਜਾਇਆ ਕਰੀ ਤੂੰ ਫਿਰ ਆ ਜਿਆ ਕਰੇਗਾ ਫਿਰ ਆਪਾਂ ਰੋਟੀ ਖਾਇਆ ਕਰਾਂਗੇ ਬਸ ਫਿਰ ਆਪਾਂ ਚਲੋ ਮਾਲਕ ਨੇ ਮਿਹਰ ਕਰ ਦੇਣੀ ਐ ਸਾਲ ਨੂੰ ਫਿਰ ਬੱਚਾ ਹੋ ਜਾਏਗਾ ਮੁੰਡਾ ਹੋਇਆ ਉਹਦਾ ਆ ਨਾਂ ਰੱਖਾਂਗੇ ਕੁੜੀ ਹੋਈ ਉਹਦਾ ਆ ਨਾਂ ਰੱਖਾਂਗੇ ਇਹੋ ਜਿਹੀਆਂ ਮਿੱਠੀਆਂ ਮਿੱਠੀਆਂ ਗੱਲਾਂ ਹੀ ਹੁੰਦੀਆਂ ਨੇ ਪਰ ਇਹ ਪਤਾ ਨਹੀਂ ਹੁੰਦਾ ਵੀ ਸੱਸ ਵੀ ਹੈ ਉੱਤੇ ਸੱਸ ਬਾਰੇ ਵਿਚਾਰ ਹੀ ਨਹੀਂ ਹੁੰਦੀ ਕਿ ਸੱਸ ਸੋਹਰਾ ਵੀ ਤੇ ਹੋਣਾ ਹੈ ਨਨਦ ਵੀ ਤੇ ਹੋਣੀ ਇੱਥੇ ਨਨਾਂਡ ਵੀ ਹੋਊ ਫਿਰ ਗਾਂ ਜਠਾਣੀਆਂ ਵੀ ਹੋਣਗੀਆਂ ਨਨੰਦਾ ਹੋਣਗੀਆਂ ਦਰਾਣੀਆਂ ਹੋਣਗੀਆਂ ਇਹ ਪੰਗਿਆਂ ਦੀ ਤੇ ਗੱਲ ਹੀ ਨਹੀਂ ਹੁੰਦੀ ਵੀ ਆ ਵੀ ਜੰਪ ਛਿੜਨੇ ਨੇ ਆ ਵੀ ਜੰਪ ਪੈਣੇ ਨੇ ਇਹ ਇਹ ਗੱਲ ਤੇ ਹੁੰਦੀ ਹੋਈ ਨਹੀਂ ਬਸ ਇਦਾਂ ਹੀ ਗੱਲ ਹੋਈ ਜਾਂਦੀ ਏ ਵੀ ਬਹੁਤ ਵਧੀਆ ਹੀ ਹੋਣਾ ਸਿਰਫ ਸਿਰਫ ਚੰਗੀਆਂ ਚੰਗੀਆਂ ਗੱਲਾਂ ਦੀ ਵਿਚਾਰ ਹੁੰਦੀ ਏ ਵਧੀਆ ਖਾਇਆ ਕਰਾਂਗੇ ਭੰਮਿਆ ਕਰਾਂਗੇ ਜਾਇਆ ਕਰਾਂਗੇ ਐ ਨਹੀਂ ਗੱਲ ਹੁੰਦੀ ਵੀ ਆ ਪੰਗੇ ਪੈਣਗੇ ਇਹ ਡਿਸਕਸ਼ਨ ਹੁੰਦੀ ਕੋਈ ਨਹੀਂ ਤੇ ਜੇ ਪਹਿਲਾਂ ਇਹ ਗੱਲ ਸੋਚੀ ਹੋਵੇ ਵੀ ਐਵੇਂ ਹੋ ਸਕਦਾ ਹੈ ਐਵੇਂ ਹੋ ਸਕਦਾ ਆ ਵੀ ਆ ਵੀ ਮੁਸ਼ਕਲਾਂ ਆ ਸਕਦੀਆਂ ਨੇ ਗੱਲਬਾਤ ਕਰਦੇ ਆ ਬੰਦਾ ਸਿਰਫ ਸਹੂਲਤ ਦੀ ਸੁੱਖ ਦੀ ਗੱਲ ਕਰਦਾ ਵੀ ਵਧੀਆ ਹੀ ਵਧੀਆ ਸਾਰਾ ਪਰ ਜਿਹੜੀਆਂ ਮੁਸ਼ਕਲਾਂ ਆਉਣੀਆਂ ਨੇ ਉਹ ਜਿਹੜੀਆਂ ਪ੍ਰੋਬਲਮਸ ਆਉਣੀਆਂ ਨੇ ਉਹ ਦਿੱਕਤਾਂ ਆਉਂਦੀਆਂ ਨੇ ਜਿਹੜੀਆਂ ਹੋ ਜਦਨ ਕਲਗੀਆਂ ਵਾਲੇ ਸੱਚੇ ਬਾਦਸ਼ਾਹ ਇਸ ਰਾਤ ਤੇ ਜੇ ਤੁਰਿਆ ਤੇ ਦਿਲ ਤਮਾਦ ਵੱਡਾ ਕਰਕੇ ਤੁਰੀ ਫੇਰ ਨਾ ਭੇੜਾ ਜਾਂ ਮੂੰਹ ਬਣਾ ਕੇ ਫਿਰਦਾ ਨਹੀਂ ਫਿਰ ਕਿਤੇ ਮੁੜ ਕੇ ਉਹ ਲਾਂਭੇ ਦਿੰਦਾ ਫਿਰੇ ਵੀ ਐ ਹੋ ਗਿਆ ਹੁਣ ਆ ਹੋ ਗਿਆ ਤੇ ਹੋਊਈ ਉਹ ਸਾਰੀਆਂ ਮੁਸ਼ਕਲਾਂ ਨਾਲ ਹੀ ਆਉਣੀਆਂ ਨੇ ਜੇ ਸਿੱਖੀ ਦੇ ਰਾਹ ਤੇ ਤੁਰਿਆ ਪਹਿਲਾਂ ਸਾਰੀਆਂ ਪ੍ਰੋਬਲਮਾਂ ਵੇਖ ਲੈ ਵੀ ਇਸ ਰਾਹ ਤੇ ਤੁਰਨ ਨਾਲ ਹੋ ਸਕਦਾ ਕੁੜ ਮਰ ਉਸ ਜਾਣ ਜਿਨ੍ਹਾਂ ਨੇ ਕਹਿਣਾ ਪਿਆ ਇਸ ਰਾਹ ਤੇ ਤੁਰਨ ਲੱਗਿਆ ਬੜੇ ਪਿੰਡ ਦੇ ਨਾਰਾਜ਼ ਯਾਰ ਬੇਲੀ ਹੋਣਗੇ ਇਸ ਰਾਤ ਤੇ ਤੁਰਨ ਲੱਗਿਆਂ ਬੜੀਆਂ ਦਿੱਕਤਾਂ ਆਉਣਗੀਆਂ ਮੇਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪਤਾ ਸੀ ਮੇਰੇ ਆ ਲਾਲਾਂ ਨੂੰ ਸ਼ਹੀਦ ਕਰਾਉਣਾ ਪੈ ਸਕਦਾ ਹੈ ਇਹ ਵੀ ਉਹਨਾਂ ਨੂੰ ਉਹਨਾਂ ਨੇ ਬੱਚਿਆਂ ਨੂੰ ਕਦੇ ਕਿਹਾ ਨਹੀਂ ਹੋਣਾ ਆਨੰਦਪੁਰ ਸਾਹਿਬ ਰਹਿੰਦਿਆਂ ਹੀ ਕਹਿੰਦੇ ਹੋਣਗੇ ਵੀ ਬੱਚਿਓ ਜ਼ਰੂਰੀ ਨਹੀਂ ਤੁਸੀਂ ਜਵਾਨੀਆਂ ਦੇਖੋਗੇ ਜ਼ਰੂਰੀ ਤੁਸੀਂ ਜਵਾਨ ਹੋਵੋਗੇ ਜੋ ਹਾਲਾਤ ਚੱਲ ਰਹੇ ਨੇ ਨਾ ਜੋ ਸਮਾਂ ਦੱਸਦਾ ਹੈ ਸਮਾਂ ਦੱਸਦਾ ਹੈ ਜਰੂਰੀ ਨਹੀਂ ਜਵਾਨੀਆਂ ਤੱਕ ਪਹੁੰਚੋਂਗੇ ਐ ਨਹੀਂ ਹੋ ਸਕਦਾ ਇਹ ਸਭ ਗੱਲਬਾਤ ਹੁੰਦੀ ਹੋਏਗੀ ਉਹ ਅੰਦਰੋਂ ਪ੍ਰਪੇਅਰ ਐਵੇਂ ਨੀਂਆਂ 'ਚ ਖੜ ਕੇ ਜਾ ਕੇ ਨੀਂਆਂ ਵਿੱਚ ਜਿਹੜੀ ਗੱਲ ਵਜੀਤੇ ਸਾਹਮਣੇ ਕਹੀ ਹੈ ਇਹ ਕਦੀ ਨਾ ਕਦੀ ਗੁਰੂ ਗੋਬਿੰਦ ਸਿੰਘ ਨੇ ਦੱਸੀ ਹੋਈ ਹੈ ਉਹ ਤਾਂ ਵੀ ਆ ਇਦਾਂ ਜਵਾਬ ਦੇ ਮੈਂ ਤਿਆਰੀ ਰੱਖਿਓ ਸ਼ੁਰੂ ਤੋਂ ਹੀ ਉਹਨਾਂ ਨੂੰ ਸਮਝਾਇਆ ਇਹ ਗਿਆ ਸੀ ਵੀ ਜਿਹੜੀ ਜੇ ਲੋਕਾਂ ਦੇ ਘਰ ਵਸਾਉਣੇ ਨੇ ਤੇ ਮੈਨੂੰ ਆਪਣਾ ਘਰ ਉਜਾੜਨਾ ਪੈਣਾ ਹੈ ਜੇ ਲੋਕਾਂ ਦੇ ਪੁੱਤਾਂ ਦੇ ਵਿਆਹ ਹੋਣ ਸਹਰੇ ਬੰਨਣ ਤੇ ਮੈਨੂੰ ਆਪਣੇ ਪੁੱਤ ਪਹਿਲਾਂ ਸ਼ਹੀਦ ਕਰਾਉਣੇ ਪੈਣਗੇ ਲੋਕੀ ਮਾਂ ਦਾ ਗੋਦ ਨਿਗ ਮਾਨ ਸਕਣ ਆਪਣੀ ਮਾਂ ਮੈਨੂੰ ਸ਼ਹੀਦ ਕਰਾਉਣੀ ਪਵੇਗੀ ਉਜੜਨਾ ਪੈਣਾ ਹੈ ਛੱਡਣਾ ਪੈਣਾ ਹੈ ਸਾਰਾ ਕੁਝ ਸਾਰੀ ਤਿਆਰੀ ਸੀ ਕਮਾਲ ਦੀ ਪਲੈਨਿੰਗ ਸੀ ਸਭ ਪਤਾ ਸੀ ਵੀ ਆ ਕੁਝ ਹੋਏਗਾ ਫਿਰ ਵੀ ਗੱਲ ਕਮਾਲ ਦੀ ਹੈ ਵੀ ਫਿਰ ਵੀ ਉਹਨਾਂ ਨੇ ਇਹੀ ਰਾਹ ਚੁਣਿਆ ਕਹਿੰਦੇ ਜਾਣਾ ਇੱਧਰ ਨਹੀਂ ਆਖੋ ਸਤਨਾਹ ਸ਼੍ਰੀ ਵਾਹਿਗੁਰੂ ਜਾਣਾ ਇੱਧਰ ਨਹੀਂ ਹੈ ਸਵਾਦ ਵਾਲੀ ਗੱਲ ਤੇ ਕਿ ਇੰਨਾ ਕੁਝ ਪਤਾ ਹੋਵੇ ਫਿਰ ਵੀ ਜਾਣਾ ਇੱਧਰ ਨਹੀਂ ਸਮਝਾਉਤਾ ਨਹੀਂ ਕਰਨਾ ਸਤਿਅੰਤ ਨਾਲ ਕਹਦਾ ਸਮਝਾਉਂਦਾ ਜੀ ਸੱਚ ਤੋਂ ਮੂੰਹ ਫੇਰ ਕੇ ਜਾਵਾਂਗੇ ਵੀ ਕਿੱਦਰ ਨੂੰ ਫਿਰ ਮਰਨਾ ਨਹੀਂ ਇੱਕ ਦਿਨ ਮੌਤ ਤੇ ਸਭ ਦੀ ਆਉਂਦੀ ਏ ਸੱਚ ਨਾਲ ਧੋਖਾ ਆਪਣੇ ਆਪ ਨਾਲ ਹੀ ਧੋਖਾ ਹੈ ਜਿਹੜਾ ਬੰਦਾ ਸੱਚ ਤੋਂ ਪਾਸਾ ਵੱਟ ਲਵੇ ਵੀ ਛੱਡ ਪਰੇ ਸੱਚ ਤੋਂ ਮੂੰਹ ਫੇਰੇਗਾ ਆਪਣੇ ਆਪ ਤੋਂ ਹੀ ਮੂੰਹ ਫੇਰੇਗਾ ਸੱਚ ਨਾਲ ਧੋਖਾ ਆਪਣੇ ਆਪ ਨਾਲ ਧੋਖਾ ਹੈ ਕਿਉਂ ਕਰੀਏ ਆਪਣੇ ਆਪ ਨਾਲ ਧੋਖਾ ਕਿਉਂ ਕਰੀਏ ਰਾਤ ਸਾਰੇ ਹੀ ਹੁੰਦੇ ਨੇ ਜੀ ਉਠਾਲਾ ਮਾਰਗ ਵੀ ਹੈ ਸੱਚਾਲਾ ਵੀ ਹੈ ਪਰ ਦਿਲ ਕੱਢ ਕੇ ਤਕੜਾ ਕਰਕੇ ਸੱਚ ਦੇ ਰਾਹ ਤੇ ਤੁਰ ਪੈਣਾ ਚਾਹੀਦਾ ਹੈ ਜਿੰਨੀਆਂ ਮੁਸੀਬਤਾਂ ਆਉਣਗੀਆਂ ਝੱਲਾਂਗੇ ਫਿਰ ਵੇਖੀ ਜਾਏਗੀ ਜੋ ਹੋਏ ਜੋ ਹੋਏਗਾ ਵੇਖੀ ਜਾਏਗੀ ਬਸ ਤਿਆਰੀ ਕਰਕੇ ਤੁਰੋ ਜਿਸ ਪੱਧਰ ਤੇ ਵੀ ਤੁਰਦੇ ਹੋ ਸਾਡੇ ਵਰਗਾ ਪ੍ਰਚਾਰ ਕਰਨ ਤੁਰਿਆ ਪਹਿਲਾਂ ਤਿਆਰੀ ਕਰਕੇ ਤੁਰੇ ਜਾਂ ਕੁਝ ਹੋ ਸਕਦਾ ਹੈ ਤੇ ਜੇ ਬੰਦਾ ਆਪਣੇ ਤੌਰ ਤੇ ਤੁਸੀਂ ਵੇਖ ਲਓ ਤਿਆਰੀ ਕਰਕੇ ਰੱਖੋ ਪੂਰੀ ਵੀ ਐਵੇਂ ਹੀ ਹੋ ਸਕਦਾ ਐਵੇਂ ਹੀ ਹੋ ਸਕਦਾ ਪਰ ਸਤਗੁਰੂ ਤੇਰੇ ਰਾਹ ਤੇ ਤੁਰਿਆਂ ਤੇ ਤੁਰੇ ਚੱਲੀਏ ਬਸ ਫਿਰ ਪਿੱਛੇ ਨਾ ਮੁੜ ਕੇ ਵੇਖੀਏ ਹੈ ਇਹ ਮੰਜਲੇ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲ ਓਏ ਰਾਹ ਓੱਖਾ ਹੈ ਜਦੋਂ ਬੰਦਾ ਦੋ ਰਾਹ ਵੇਖਦਾ ਹੈ ਉਦੋਂ ਫਿਰ ਕਮਜ਼ੋਰ ਦਿਲਾਂ ਵਾਲੇ ਨਹੀਂ ਤੁਰ ਸਕਦੇ ਜਦੋਂ ਵੇਖ ਲੈਂਦੇ ਨਾ ਬੰਦੇ ਵੀ ਐਵੇਂ ਹੀ ਹੋ ਸਕਦਾ ਜਾਂ ਉਹ ਕਹਿੰਦੇ ਛੱਡ ਪਰੇ ਯਾਰ ਦੁਨੀਆ ਰਸਾਈ ਨਹੀਂ ਜਾ ਸਕਦੀ ਮੇਰਾ ਨਿਸਰਦਾ ਦੁਨੀਆ ਬਿਨਾ ਲੋਕੀ ਕੀ ਕਹਿਣਗੇ ਲੋਕੀ ਕੀ ਕਹਿਣਗੇ ਪਰ ਸਭ ਤੋਂ ਵੱਡੀ ਮੁਸ਼ਕਲ ਹੈ ਸਭ ਤੋਂ بڑا ਇਹ ਰੋਗ ਕਿਆ ਕਹẽਗੇ ਲੋਕ ਦੁਨੀਆ ਕੀ ਕਹẽਗੇ